ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ ਸਰਦਾਰ। ਸੁਖਬੀਰ ਸਿੰਘ ਬਾਦਲ ਅੱਜ ਜਲੰਧਰ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਆਪਣਾ ਚੋਣ ਮੈਨੀਫੈਸਟੋ ਜਾਰੀ ਕੀਤਾ ਗਿਆ ਤੇ ਦੂਜੇ ਪਾਸੇ ਉਹਨਾਂ ਵੱਲੋਂ ਗੁਰਦੁਆਰਿਆਂ ਨੂੰ ਲੈ ਕੇ ਚਿੰਤਾ ਜਤਾਈ ਗਈ। ਉਹਨੇ ਕਿਹਾ ਕਿ RSS ਜੋ ਕਿ ਗੁਰਦੁਆਰੇ ਨੂੰ ਚਲਾ ਰਹੀ ਹੈ, ਜੋ ਕਿ ਬਹੁਤ ਮਾੜੀ ਗੱਲ ਹੈ।
ਮਹਾਰਾਸ਼ਟਰ 'ਚ ਇਹਨਾਂ ਦੀ ਸਰਕਾਰ ਸੀ, ਜਿਹੜਾ ਸੱਠ ਸਾਲ ਪੁਰਾਣਾ ਕਾਨੂੰਨ, ਜਿੱਥੇ ਸਿੰਘ ਸਭਾਵਾਂ ਮੈਂਬਰ ਹੁੰਦੀਆਂ ਸੀ, ਐਚਈਪੀਸੀ ਮੈਂਬਰ ਹੁੰਦੀ ਸੀ, ਚੀਫ ਖਾਲਸਾ ਦੀਵਾਨ ਮੈਂਬਰ ਹੁੰਦੇ ਸੀ, ਉੱਥੋਂ ਦੇ ਲੋਕ ਇਲੈਕਟ ਕਰਦੇ ਸੀ ਗੁਰੂ ਘਰਾਂ ਤੋਂ, ਉਹਦੀ ਕਮੇਟੀ ਬਣਦੀ ਸੀ, ਬੁੱਧੀਜੀਵੀ ਸਿੱਖ ਉਹਦੇ 'ਚ ਰੱਖੇ ਜਾਂਦੇ, ਮੈਂਬਰ ਆਫ ਪਾਰਲੀਮੈਂਟ ਸਿੱਖ ਉਹਦੇ 'ਚ ਹਿੱਸਾ ਹੁੰਦੇ ਸੀ। ਉਹਨੂੰ ਰੱਦ ਕਰਕੇ ਬਾਰਾਂ ਮੈਂਬਰ ਨੋਮੀਨੇਟ RSS ਦੇ, ਜਿਹੜੇ ਜਿਹੜੇ ਕਈ ਆਪਣੇ ਵਿੱਚ ਕੌਮ ਵਿੱਚ ਐਜੇ ਗੱਦਾਰ ਹੈ, ਜਿਹੜੇ ਸ਼ਕਲ ਪੱਗਾਂ ਬੰਨ੍ਹ ਕੇ ਪਰ ਕੌਮ ਦੇ ਖਿਲਾਫ ਕੰਮ ਕਰਦੇ ਆ, ਉਹ ਜਿਹਿਆਂ ਨੂੰ ਉਹਨਾਂ ਨੇ ਉੱਥੇ ਲਾਤਾ। ਉਵੇਂ ਹੀ ਤਖਤ ਪਟਨਾ ਸਾਹਿਬ ਤੇ ਹੁਣ ਕਾਬਜ ਹੋ ਗਏ ਆ। ਉਵੇਂ ਹੀ ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖੋ ਯਾਰ, ਮੈਂਬਰ ਬੀਜੇਪੀ ਸ਼ਾਮਲ ਹੋਣ, ਜਿਹੜੇ ਮੈਂਬਰ ਇਲੈਕਟ ਹੋਏ ਆ ਗੁਰੂ ਘਰ ਦੀ ਸੇਵਾ ਵਾਸਤੇ। ਬੀਜੇਪੀ RSS ਦੇ ਉੱਤੇ ਹੁਣ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕੰਪਲੀਟ ਕੰਟਰੋਲ ਹੈ। ਜਿਹੜਾ ਅਖੀਰਲਾ ਵੱਡਾ ਵਾਰ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਆਪਣੀ ਕੌਮ ਦੀ ਪਾਰਲੀਮੈਂਟ ਹੈ, ਜਿਹੜੇ ਇੱਕ ਸੌ ਤਿੰਨ ਸਾਲ ਪਹਿਲੇ ਆਪਣੀ ਕੌਮ ਨੇ ਬਣਾਈ, ਅੰਗਰੇਜ਼ ਵੀ ਕੋਸ਼ਿਸ਼ ਕੀਤੀ, ਉਹ ਨਹੀਂ ਤੋੜ ਸਕੇ, ਪਰ ਅੱਜ ਇਹਨਾਂ ਨੇ ਤੋੜਤੀ ਹੈ। ਹਰਿਆਣਾ ਅਲੱਗ ਕਰਤਾ ਹੈ ਤੇ ਹਰਿਆਣੇ ਵਿੱਚ ਦਾਦੂਵਾਲ ਵਰਗੇ ਜਿਹੜੇ ਗੱਦਾਰ ਹੈ, RSS ਨਾਲ ਸੰਬੰਧ ਹੈ, ਉਹ ਉੱਥੇ ਉਹ ਕਾਬਜ ਹੋ ਗਏ ਹੈ। ਇਹ ਤੋਂ ਵੱਡਾ ਅਟੈਕ ਆਪਣੀ ਰਿਲੀਜਨ ਤੇ ਨਹੀਂ ਹੋ ਸਕਦਾ। ਸੋ ਮੈਂ ਐਜ਼ ਅਕਾਲੀ ਦਲ ਪ੍ਰੈਜ਼ੀਡੈਂਟ ਮੈਂ ਕਲੀਅਰ ਕਰਦਾ, we will fight till we restore all our religious institutions back to the Sikh ਸੰਗਤ। ਆ ਸਾਡਾ ਮਿਸ਼ਨ ਹੈ। ਦੂਜੀ ਗੱਲ, ਸਾਡੇ ਜਿਹੜੇ ਬੰਦੀ ਸਿੱਖ ਹੈ, ਦੇਖੋ, ਦੇਸ਼ ਵਿੱਚ ਦੋ ਕਾਨੂੰਨ ਨਹੀਂ ਹੋ ਸਕਦੇ, ਇੱਕ ਕਾਨੂੰਨ ਕਿਸੇ ਪਾਰਟੀ ਵਾਸਤੇ ਤੇ ਕਿਸ ਕਾਨੂੰਨ ਇੱਕ ਸੈਕਸ਼ਨ, ਇੱਕ ਰਿਲੀਜਨ ਵਾਸਤੇ। ਜਿਨ੍ਹਾਂ ਨੇ ਬਿਲਕਿਸ ਬਾਨੂ ਨੂੰ ਰੇਪ ਕੀਤਾ ਸੀ, ਉਹਨਾਂ ਨੂੰ ਤਾਂ ਮਾਫ ਕਰਤਾ। ਜਿਹੜੇ ਬੰਦੀ ਸਿੱਖ ਹੈ, ਦਰਬਾਰ ਸਾਹਿਬ ਦੇ ਹਮਲੇ ਦੇ ਬਾਅਦ ਚੁਰਾਸੀ ਦੇ ਅੰਦਰ ਕਤਲੇਆਮ ਜਦੋਂ ਹੋਏ, ਇਮੋਸ਼ਨਸ ਹੋ ਗਈਆਂ। ਜਦੋਂ ਕੋਈ ਕਿਸੇ ਧਰਮ ਦੇ ਪਵਿੱਤਰ ਸਥਾਨ ਤੇ ਹਮਲਾ ਹੋ ਜੇ, ਬੰਦਾ ਬੇਕਾਬੂ ਹੋ ਜਾਂਦਾ ਹੈ। ਉਹਨਾਂ ਨੇ ਕਦਮ ਚੁੱਕੇ, ਅਸੀਂ ਨਹੀਂ ਕਹਿੰਦੇ ਉਹ ਕਦਮ ਠੀਕ ਸੀ, ਪਰ ਫਿਰ ਵੀ ਚੁੱਕੇ, ਪਰ ਉਹਨਾਂ ਨੇ ਮਾਫੀ ਨਹੀਂ ਮੰਗੀ। ਉਹ ਕਹਿੰਦੇ ਸਾਨੂੰ ਸਜ਼ਾ ਦੇ ਦਿਓ, ਅਸੀਂ ਚੱਕ ਲਏ, ਚਲੋ ਅਸੀਂ ਸਜ਼ਾ ਲੈਣ ਨੂੰ ਤਿਆਰ ਆ। ਸਜ਼ਾ ਲੈ ਲਈ, ਉਹਨਾਂ ਨੇ ਮਾਫੀ ਨਹੀਂ ਮੰਗੀ। ਉਹਨਾਂ ਨੇ ਐ ਨਹੀਂ ਕਿਹਾ ਕਿ ਸਾਡੀ ਸਾਨੂੰ ਛੱਡ ਦਿਓ। ਉਹ ਕਹਿੰਦੇ ਆ ਅਸੀਂ ਪੂਰੀ ਕਰੀ, ਜੇ ਵੀਹ ਸਾਲ ਸਜ਼ਾ ਹੈ, ਚੌਂਤੀ ਸਾਲ ਤਾਂ ਨਹੀਂ ਰੱਖ ਸਕਦੇ। ਇਹਨਾਂ ਨੂੰ ਚੌਂਤੀ ਚੌਂਤੀ ਸਾਲ ਲੱਗੇ ਯਾਰ। ਸੋ ਸਾਡਾ ਸ਼੍ਰੋਮਣੀ ਅਕਾਲੀ ਦਲ ਬੰਦੀ ਸਿੱਖਾਂ ਨੂੰ ਛੁਡਾਉਣ ਵਾਸਤੇ ਹਰ ਜੋ ਆਪਸ਼ਨ ਸਾਡੇ ਕੋਲ ਅਵੇਲੇਬਲ ਹੈ, ਭਾਵੇਂ ਜੁਡੀਸ਼ੀਅਲ ਹੈ, ਭਾਵੇਂ ਗਵਰਨਮੈਂਟ ਪ੍ਰੈਸ਼ਰ ਹੈ, we will continue doing that. Akali Dal ਦਾ ਪਹਿਲੇ ਵੀ ਸਟੈਂਡ ਸੀ। ਐਨਐਸਏ ਮਿਸਯੂਜ਼ ਹੋਣ ਲੱਗ ਗਿਆ, ਕਈ ਗਵਰਨਮੈਂਟ ਏਜੰਸੀਜ਼ ਮਿਸਯੂਜ਼ ਹੋਣ ਲੱਗ ਗਈਆਂ। ਹੁਣ government agencies have become a tool for political gains. ਜਿਹੜਾ ਬੰਦਾ ਮੇਰੇ ਨਾਲ ਨਹੀਂ ਰਲਦਾ, ਉਹਨੂੰ ਈਡੀ ਭੇਜ ਦਿਓ, ਸੀਬੀਆਈ ਭੇਜ ਦਿਓ, ਐਨਐਸਏ ਥੱਲੇ ਅੰਦਰ ਕਰ ਦਿਓ। ਆ ਕੋਈ ਡੈਮੋਕ੍ਰੇਸੀ ਹੈ? ਇੰਨਾ ਧੱਕਾ। ਅਸੀਂ ਐਨਐਸਏ ਦੇ ਖਿਲਾਫ ਹੈ। ਕਿਸੇ ਨੂੰ ਐਨਐਸਏ ਇੱਕ ਬੜਾ ਸਟਰੋਂਗ ਐਕਟ ਹੈ, ਐ ਨਹੀਂ ਹੈ ਕਿ ਜਿਹੜਾ ਜੀ ਕਰੇ ਤੁਸੀਂ ਐਨਐਸਏ ਦੇ ਅੰਦਰ ਕਰ ਦਿਓ। ਅਕਾਲੀ ਦਲ ਨੇ ਸਦਾ ਕਿਸਾਨੀ ਦੀ ਲੜਾਈ ਲੜੀ ਹੈ। ਮੈਂ ਤੁਹਾਨੂੰ ਸਹੀ ਕਹਿ ਕਹਿ ਸਕਦਾ, ਹਿੰਦੁਸਤਾਨ ਵਿੱਚ ਜੇ ਇੱਕ ਪਾਰਟੀ ਜਿਹਨੂੰ ਕਿਸਾਨੀ ਦੇ ਨਾਂ ਨਾਲ ਜੋੜਿਆ ਜਾ ਸਕਦਾ ਹੈ, ਕੋਈ ਪਾਰਟੀ ਹਿੰਦੁਸਤਾਨ ਦੀ ਨਹੀਂ ਜਿਹੜੀ ਕਿਸਾਨੀ ਨਾਲ ਐਕਸਕਲੂਸਿਵਲੀ ਜੋੜਿਆ ਜਾ ਸਕਦਾ, ਉਹ ਅਕਾਲੀ ਦਲ ਹੈ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।